ਜਾਵੇਗੀ। ਲੈ ਵੀ ਬੱਲੇ ਬਈ, ਆਹ ਮੁੰਡਾ USA ਤੋਂ ਪੁੱਜਿਆ ਹੋਇਆ, ਆਹ USA ਵਾਲਾ ਅਵਤਾਰ ਸਿੰਘ ਜੀ ਘੋਲਾ ਖੜਾ USA, ਉਹਨਾਂ ਦਾ ਭਤੀਜਾ ਕਬੱਡੀ ਪਾਉਣ ਲਈ ਵਧਿਆ ਹੋਇਆ, ਜਿਹੜਾ ਜਲੰਧਰ ਦੀ ਕਹਿੰਦੇ ਟੀਮ ਖੇਡਦੀ ਹੈ। ਮੁੰਡੇ ਬਾਹਲੀ ਦੂਰ ਤੋਂ ਚੱਲ ਕੇ ਆਏ ਨੇ, ਪਰ ਦੂਜੇ ਪਾਸੇ ਮੁਕਾਬਲਾ, ਮੁਕਾਬਲਾ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਆ ਜੱਟ ਦਾ ਮੁਕਾਬਲਾ। 200 ਰੁਪਇਆ ਰਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਪੈਟੀ USA, Prince USA।
ਇਧਰ ਜੇ ਇੰਦਰ ਹੁਣ ਜੱਫਾ ਲਾਉਂਦਾ ਹੈ, ਰਾਜੂ ਕੈਨੇਡਾ ਤੇ ਪ੍ਰਗਟ ਨੰਗਲ, ਇਹ ਵੀਰ ਸਾਡੇ ਕਹਿੰਦੇ ਵੀ ਹੁਣ ਦੋ ਜੱਫੇ ਇੰਦਰ ਲਾਉਣੇ ਤੇ 500 ਮਾਣ ਕੀਤੇ ਜਾਣਗੇ। ਇਹਨਾਂ ਦਾ ਧੰਨਵਾਦ ਹੈ। ਇੰਦਰ ਦੇ ਦੋ ਜੱਫੇ ਦਿੱਤੇ, ਰਾਜੂ ਕੈਨੇਡਾ ਤੇ ਪ੍ਰਗਟ ਨੰਗਲ, ਇਹਨਾਂ ਦੇ 500 ਮਾਣ ਕੀਤੇ ਜਾਣਗੇ। ਇਹ ਸਾਈਡ ਹੁਣ ਗੁਰਜੀਤ ਨੇ ਕਬੱਡੀ ਪਾਈ ਹੈ, ਇੱਕ ਤੂਤਾ ਗੁਰਜੀਤ ਨੇ ਕਬੱਡੀ ਦਾ ਪ੍ਰਿੰਸ, ਇੱਕ ਆਹ ਮਾਰੀਆਂ, ਪਰ ਅੱਜ ਕਹਿੰਦੇ ਹਰ ਖਰੇ ਖਰੇ ਹੁੰਦਾ ਹੈ, ਇਹ ਵੀ ਖਰੇ ਖਰੇ ਹੁੰਦਾ ਹੈ, ਬਿੱਲਾ ਚੋਟੇ ਵਾਲਾ ਹੈ। ਅਗਲੀ ਕਬੱਡੀ ਆ ਦੋ ਵੀ ਕਬੱਡੀ ਖੇਡਦਾ ਹੈ, ਇਹ ਧਰਤੀ ਦਾ ਮੱਥਾ ਲੈ ਵੀ ਕਰਦੇ ਗੱਲ।
ਬਾਬਾ ਜੀਵਨ ਸਿੰਘ ਨਗਰ ਲੁਧਿਆਣਾ ਤੇ ਗੁਰਮਾ ਦੀਆਂ ਟੀਮਾਂ ਬਾਹਰਲੇ ਪਾਸੇ ਆ ਕੇ ਵਾਰਮ ਹੋ ਜਾਣਗੀਆਂ। ਆਹ ਮੁੰਡੇ ਨੂੰ ਜਿਹੜਾ ਜੱਫਾ ਲਾਊ, ਬੱਲਾ ਸਿੰਘ ਜੀ ਸਰਪੰਚ ਸਾਹਿਬ ਨੇ, ਐਨ ਕਹਿੰਦੇ ਨੰਗਲ ਪਿੰਡ ਵਾਲੇ, ਉਹਨਾਂ ਵੱਲੋਂ ਵੱਡੇ ਮਾਣ ਹੋਣਗੇ ਚਾਰ ਜਾਫੀਆਂ ਦੇ ਵਿੱਚੋਂ। ਉਧਰ ਸੁਰਿੰਦਰ ਸਿੰਘ ਜੀ ਪ੍ਰਧਾਨ ਮਾਹੀ ਟਾਇਰ ਵਾਲੇ ਨੇ 200 ਦਾ ਜੱਫਾ, ਪਰ ਦੂਜੇ ਪਾਸੇ ਮੁਕਾਬਲਾ, ਮੁਕਾਬਲਾ ਸਖਤ ਹੈ ਦੋਵੇਂ ਟੀਮਾਂ ਦੇ ਦਰਮਿਆਨ। ਹਰੀਪੁਰ ਖਾਲਸੇ ਦੀ ਧਰਤੀ ਦਾ ਕਰਦਾ ਪਿਆ ਟਰਾਈ, 200 ਜੱਫੇ ਉੱਤੇ ਮਾਣ ਕਰਾਂਗੇ। USA ਵਾਲਾ ਮੁੰਡਾ ਹੋਇਆ ਕਬੱਡੀ ਪਾਉਣ ਲਈ। ਇੱਕ ਪਾਸੇ ਕਹਿੰਦੇ ਇੰਦਰ ਤਲਵੰਡੀ ਦੀ ਧਰਤੀ ਦਾ, ਬਾਹਰਲੇ ਮੁਲਕਾਂ ਦੇ ਵਿੱਚ ਕਹਿੰਦੇ ਬੱਲੇ ਬੱਲੇ ਕਰਵਾ ਕੇ ਆਇਆ। ਆਹ ਦੂਜਾ ਕੁਆਟਰ ਹੈ, ਜਿੱਤਣ ਵਾਲੀ ਟੀਮ ਸੈਮੀਫਾਈਨਲ ਵਿੱਚ, ਪਰ ਮੁਕਾਬਲਾ, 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 ਬੱਲੇ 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 ਹੋਈ ਪਈ ਹੈ। ਬੱਲੇ ਬੱਲੇ ਲਾਟੂ ਸਾਹਿਬ ਹੋਈ ਪਈ ਹੈ।
ਉਧਰ ਭੋਲਾ ਢਾਬਾ ਬਨਾਰਸ ਵਾਲੇ, ਇਹਨਾਂ ਦੇ ਵੱਲੋਂ ਵੀ ਅਸੀਂ ਧੰਨਵਾਦੀ ਹਾਂ, ਖਾਸ ਤੌਰ ਤੇ ਆਏ ਹੈ। ਬਾਬਾ ਜੀ, ਪੈਸੇ ਦੇ ਕਿਸੇ ਨੂੰ ਕਿ ਉਹਦਾ ਨਾਂ ਹੀ ਅਨਾਉਂਸ ਕਰਨਾ ਸੀਗਾ ਜੀ। ਹਾਂ, ਭੋਲਾ ਢਾਬਾ ਬਨਾਰਸ ਵਾਲੇ, ਇਹਨਾਂ ਦਾ ਧੰਨਵਾਦ ਹੈ। ਇਹ ਸਾਈਡ ਹੈ। ਹਾਂ, ਜਿਹਨੇ ਹੁਣ ਜੱਫਾ ਲਾਇਆ, ਸਾਧੂ ਸਿੰਘ ਜੀ ਬਿੰਦਰੀ ਦੇ ਦਾਦਾ ਜੀ, ਇਹ 100 ਰੁਪਇਆ ਭੇਜਦੇ ਹੈ ਇੰਦਰ ਦੇ ਲਈ, ਧੰਨਵਾਦ ਹੈ।
ਇੱਕ ਮਿੰਟ ਜੀ, ਇੱਕ ਜ਼ਰੂਰੀ ਅਨਾਉਂਸਮੈਂਟ ਹੈ। ਝਾੜ ਸਾਹਿਬ ਦੀ ਟੀਮ ਨੇ ਗੱਡੀ ਕੱਢਣੀ ਆ, ਇੱਕ ਟਰੈਕਟਰ ਡਿੱਕੇ ਦੇ ਵਿੱਚ ਆ, ਭਰਾ ਬਣ ਕੇ ਸਾਈਡ ਤੇ ਕਰ ਦਿਓ। ਇੰਦਰ ਤਲਵੰਡੀ ਵਾਲੇ ਦਾ ਇੱਕੋ ਹੀ ਜੱਫਾ 1000 ਰੁਪਏ ਦਾ। ਸਾਡੇ ਵੀਰ ਕੇਵੀ ਸੈਂਟਰਲ ਜਿਮ ਵਾਲੇ ਕਹਿੰਦੇ, ਪਰ ਗੁਰਜੀਤ ਢੰਡਿਆਂ ਵਾਲਾ ਤੇ ਦੂਜੇ ਪਾਸੇ ਉਹ ਵੇਖਾਂਗੇ, ਮੁਕਾਬਲਾ ਸਖਤ ਹੈ, ਮੁਕਾਬਲਾ ਸਖਤ ਹੈ। ਲੱਗਿਆ ਹੋਇਆ ਜੋਰ, ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ। ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ। ਜਿਹੜੇ ਕਹਿੰਦੇ ਹਲੇ ਤੱਕ ਗੱਲ ਨਹੀਂ ਬਣੀ। ਉਧਰ ਕੇਵੀ ਜਿਮ ਵਾਲੇ ਭਰਾ ਕਹਿੰਦੇ ਇੰਦਰ ਦਾ ਇੱਕੋ ਜੱਫਾ 1000 ਦਾ ਹੋਣਾ ਹੈ, 1000 ਰੁਪਏ ਦੇ ਮਾਣ। ਬਿੱਲਾ ਜੀ, ਕਰੋ ਗੱਲ।
ਅਗਲੀ ਕਬੱਡੀ ਫਿਰ ਮੈਦਾਨ 'ਚ ਪੈ ਗਈ ਹੈ। ਆ ਇੱਧਰ ਦੋ ਮੁੰਡੇ ਖੜ੍ਹ ਜਾਓ ਬਾਈ ਆ ਕੇ। ਦੋਨੋਂ ਟੀਮਾਂ ਦੇ ਇੱਕ ਇੱਕ ਪਲੇਅਰ ਇੱਧਰ ਆ ਕੇ ਖੜ੍ਹ ਜਾਓ। ਨਾਲ ਨਾਲ ਪੈਸੇ ਫੜੀ ਜਾਇਓ। ਬਿੰਦਰੀ ਦੇ ਦਾਦਾ ਜੀ ਇਹ ਮਾਨਸਕਾਰ ਭੇਜਦੇ ਹੈ। ਆ ਖੜਾ, ਇਹਨੂੰ ਫੜਾ ਦਿਓ ਜੀ। ਇਹਦੀ ਸਾਈਡ ਬਾਪੂ ਜੀ ਨੂੰ ਫੜਾ ਦਿਓ ਪੈਸੇ ਜੀ, ਇਹਨਾਂ ਨੂੰ ਫੜਾ ਦਿਓ ਪੈਸੇ। ਇਹ ਟੀਮ ਦੇ ਨਾਲ ਹੀ ਆਏ ਆ ਜੀ। ਬਿੰਦਰੀ ਦੇ ਦਾਦਾ ਜੀ ਜਿੱਧਰ ਵੀ ਜੱਫਾ ਲੱਗਦਾ ਮਾਨਸਕਾਰ ਕਰਦੇ ਹੈ। ਮੈਂ ਬੇਨਤੀ ਕਰਦਾ ਦੋਨੋਂ ਟੀਮਾਂ ਦੇ ਅੱਗੇ, ਜਾਫੀ ਦਾ, ਦੋਨੋਂ ਟੀਮਾਂ ਨੂੰ ਬੇਨਤੀ ਹੈ ਬਈ ਇੱਕ ਇੱਕ ਪਲੇਅਰ ਇਹਦੀ ਸਾਈਡ ਆ ਕੇ ਖੜ੍ਹ।
ਪੈਸੇ ਨਾਲ ਦੀ ਨਾਲ ਪ੍ਰਾਪਤ ਕਰ ਲਓ। ਇੰਦਰ ਤਲਵੰਡੀ ਦਾ ਇੱਕੋ ਜੱਫਾ, ਕੇਵੀ ਜਿੰਮ ਵਾਲੇ ਭਰਾ ਕਹਿੰਦੇ 1000 ਰੁਪਇਆ। ਹੁਣ ਨੋਟਾਂ ਵਾਲੇ ਨੱਕੇ ਤੋੜ ਦਿਓ, ਨੋਟਾਂ ਵਾਲੇ ਨੱਕੇ ਤੋੜ ਦਿਓ। ਗਿੱਲ 500।
ਸਾਡਾ ਵੀਰ ਪ੍ਰਗਟ ਬੈਠਾ, ਰਾਜੂ ਕੈਨੇਡਾ, ਇਹ ਵੀ ਕਹਿੰਦੇ ਵੀ ਇੱਕੋ ਜੱਫੇ ਤੇ ਕਰਦੇ ਲਲਤੋਂ ਵਾਲਿਆ 500 ਦੇ ਮਾਣ ਹੋਣਗੇ। ਪ੍ਰਗਟ ਨੰਗਲ, ਰਾਜੂ ਕੈਨੇਡਾ, ਇਹਨਾਂ ਵੱਲੋਂ ਵੀ 500 ਦੇ ਮਾਣ ਕੀਤੇ ਜਾਣਗੇ। ਇੰਦਰ ਦਾ ਇੱਕੋ ਜੱਫਾ ਆ ਢੰਡਿਆਂ ਦੀ ਧਰਤੀ ਤੋਂ ਆਇਆ ਹੈ। ਰਣਜੀਤ ਢੰਡਾ ਖੇਡ ਕਬੱਡੀ ਦਾ ਵੱਡਾ ਪ੍ਰਮੋਟਰ ਹੈ। ਇਹਦੀ ਸਾਈਡ ਕਾਲੀ ਕੋਰੇਵਾਲ ਪਿੰਡ ਦੀਆਂ ਗੱਲਾਂ ਹੋਣੀਆਂ। ਗੁਰਜੀਤ ਦੀ ਕੌਡੀ ਉੱਤੇ ਹੁਣ ਵੇਖਦਾ ਵੀ ਨੌਜਵਾਨ ਆਓ ਜਾਂਦਾ ਹੈ ਗੁਰਜੀਤ, ਅੰਕ ਟੀਮ ਦੇ ਖਾਤੇ ਜੋੜ ਗਿਆ ਹੈ। ਅਸੀਂ ਧੰਨਵਾਦੀ ਹਾਂ ਬਿੰਦਰੀ ਹੋਣਾਂ ਦੇ, ਪ੍ਰਗਟ ਹੋਣਾਂ ਦੇ, ਅਮਨੇ ਹੋਣਾਂ ਦੇ, ਗੁਰਪ੍ਰੀਤ ਹੋਣਾਂ ਦੇ, ਹਰਦੀਪ ਹੋਣਾਂ ਦੇ ਔਰ ਸਮੁੱਚੇ ਭਰਾ ਜਿੰਨੇ ਵੀ ਕਬੱਡੀ ਕੱਪ ਕਰਵਾ ਰਹੇ ਹੈ, ਕੱਲੇ ਕੱਲੇ ਵੀਰ ਦਾ ਧੰਨਵਾਦ ਹੈ। ਹੈਪੀ ਰੁੜਕੀ ਜੀ, ਕਰਿਓ ਗੱਲ।
ਲਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਆ, ਕੀਵੀ ਜਿੰਮ ਵਾਲੇ ਭਰਾ ਨੇ ਅਹਿਮਦਗੜ੍ਹ ਤੋਂ ਵੱਡੇ ਯੋਗਦਾਨ ਨੇ ਦੀਪ ਸਿੰਘ ਲਹਿਰਾ, ਕਹਿੰਦੇ ਇੱਕੋ ਜੱਫਾ 1000 ਦਾ ਹੋਣਾ ਹੈ। ਪਰ ਦੂਜੇ ਪਾਸੇ ਆ ਵੀ ਮੁੰਡਾ ਛੇਤੀ ਹੱਥ ਨਹੀਂ ਆਉਂਦਾ, ਇਹ ਵੀ ਕਹਿੰਦੇ ਟੌਪ ਦੀਆਂ ਕਬੱਡੀਆਂ ਪਾ ਰਿਹਾ।
ਲਓ ਜੀ, ਜਿੱਤ ਗਈ
ਚੱਲਦਾ ਮੈਚ ਸਮਾਪਤ ਹੈ। ਇਸ ਮੈਚ ਵਿੱਚੋਂ ਟੀਮ ਜਿੱਤ ਗਈ ਤਲਵੰਡੀ ਰਾਏ, ਤਲਵੰਡੀ ਰਾਏ ਦੀ ਟੀਮ ਜੇਤੂ ਹੈ। ਹੁਣ ਮੈਚ ਹੋਵੇਗਾ ਬਾਬਾ ਦੀਪ ਸਿੰਘ ਕਬੱਡੀ ਕਲੱਬ ਗੁਰਮਾ ਤੇ ਦੂਜੇ।